ਕਸ਼ਮੀਰੀ ਪੰਡਤ, ਪੰਡਤ ਕਿਰਪਾ ਰਾਮ ਕਿੱਦਾਂ ਸ਼ਹੀਦ ਕਿਰਪਾ ਸਿੰਘ ਬਣੇ, ਆਓ ਇਸ ਇਤਿਹਾਸ ਤੇ ਨਿਗਾਹ ਮਾਰੀਏ। ਇਸ ਕਵਿਤਾ ਰਾਹੀਂ ਮੈਂ ਉਹ ਇਤਿਹਾਸ ਸਾਂਝਾ ਕਰਨ ਲੱਗਿਆ। ਪੰਡਤ ਕਿਰਪਾ ਰਾਮ ਕਸ਼ਮੀਰ ਤੋਂ ਆਇਆ, ਪੰਡਤ ਕਿਰਪਾ ਰਾਮ ਕਸ਼ਮੀਰ ਤੋਂ ਆਇਆ, ਕਸ਼ਮੀਰੀ ਪੰਡਤਾਂ ਨੂੰ ਗੁਰੂ ਦੀ ਸ਼ਰਨੀ ਲਿਆਇਆ। ਸਿਸਕੀਆਂ ਲੈਂਦਿਆਂ ਨੇ ਉਹਨਾਂ ਦੁੱਖ ਸੁਣਾਇਆ, ਗੁਰੂ ਜੀ ਤਿਲਕ ਜੰਝੂ ਰੱਖ ਲਿਓ, ਸੰਕਟ ਧਰਮ ਤੇ ਛਾਇਆ। ਥੋੜ੍ਹਾ ਸੋਚ ਵਿਚਾਰ ਕੇ ਗੁਰੂ ਨੇ ਫਰਮਾਇਆ, ਜਾ ਕਹਿ ਦੋ ਹਕੂਮਤ ਨੂੰ ਮਜ਼ਲੂਮਾਂ ਤੇ ਕਹਿਰ ਨਾ ਢਾਵੇ, ਜਾ ਕਹਿ ਦੋ ਹਕੂਮਤ ਨੂੰ ਮਜ਼ਲੂਮਾਂ ਤੇ ਕਹਿਰ ਨਾ ਢਾਵੇ, ਪਹਿਲਾਂ ਗੁਰੂ ਤੇਗ ਬਹਾਦਰ ਨੂੰ ਇਸਲਾਮ ਕਬੂਲ ਕਰਾਵੇ। ਗੁਰੂ ਦਿੱਲੀ ਪਹੁੰਚ ਗਏ, ਕਹਿਰ ਹਕੂਮਤ ਨੇ ਸੀ ਢਾਇਆ, ਪਹਿਲਾਂ ਭਾਈ ਮਤੀ ਦਾਸ ਦੇ ਸਿਰ ਤੇ ਆਰਾ ਚਲਵਾਇਆ। ਫਿਰ ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਜਲਾਇਆ, ਉਬਲਦੀ ਦੇਗ ਵਿੱਚ ਭਾਈ ਦਿਆਲਾ ਜੀ ਨੂੰ ਪਾਇਆ, ਉਬਲਦੀ ਦੇਗ ਵਿੱਚ ਭਾਈ ਦਿਆਲਾ ਜੀ ਨੂੰ ਪਾਇਆ। ਆਖਰ ਜ਼ੁਲਮ ਦੀ ਅੱਤ ਹੋਈ ਸੀ, ਜਲਾਦ ਬੁਲਾਇਆ, ਸੀਸ ਧੜ ਤੋਂ ਅਲੱਗ ਕੀਤਾ, ਹਕੂਮਤ ਨੇ ਕਹਿਰ ਕਮਾਇਆ। ਹਾਹਾਕਾਰ ਮੱਚ ਗਈ, ਭਾਈ ਜੈਤਾ ਸੀ ਆਇਆ, ਸੀਸ ਗੁਰੂ ਦਾ ਝੋਲੀ ਪਾ ਅਨੰਦਪੁਰ ਜਾ ਟਿਕਾਇਆ। ਹੌਂਕੇ ਭਰਦੇ ਭਾਈ ਜੈਤੇ ਨੇ ਸਾਰਾ ਹਾਲ ਸੀ ਸੁਣਾਇਆ। ਸੁਣ ਪੰਡਤ ਕਿਰਪਾ ਰਾਮ ਸਦਮੇ ਵਿੱਚ ਸੀ ਆਇਆ, ਸੁਣ ਪੰਡਤ ਕਿਰਪਾ ਰਾਮ ਸਦਮੇ ਵਿੱਚ ਸੀ ਆਇਆ। ਪੰਡਤ ਕਿਰਪਾ ਰਾਮ ਨੇ ਅਨੰਦਪੁਰ ਪੱਕਾ ਡੇਰਾ ਲਾਇਆ, ਅੰਮ੍ਰਿਤ ਪਾਨ ਕਰਕੇ ਕਿਰਪਾ ਸਿੰਘ ਕਹਾਇਆ, ਅੰਮ੍ਰਿਤ ਪਾਨ ਕਰਕੇ ਕਿਰਪਾ ਸਿੰਘ ਕਹਾਇਆ। ਮੁਗਲਾਂ ਦੀ ਫੌਜ ਨੇ ਘੇਰਾ ਅਨੰਦਪੁਰ ਨੂੰ ਪਾਇਆ, ਗੁਰੂ ਗੋਬਿੰਦ ਦੇ ਨਾਲ ਚਮਕੌਰ ਦੀ ਗੜ੍ਹੀ ਉਹ ਆਇਆ। ਆਹੂ ਲਾਹੇ ਦੁਸ਼ਮਣਾਂ ਦੇ, ਤੇਗ ਦਾ ਜੌਹਰ ਦਿਖਾਇਆ, ਸ਼ਹੀਦੀ ਜੰਗ ਵਿੱਚ ਪਾ ਗਿਆ, ਗੁਰੂ ਨਾਲ ਪਿਆਰ ਦਿਖਾਇਆ। ਐਵੇਂ ਨੀ ਸੁਨਹਿਰੀ ਅੱਖਰਾਂ 'ਚ ਨਾਮ ਕਿਰਪਾ ਸਿੰਘ ਦਾ ਆਇਆ, ਐਵੇਂ ਨੀ ਸੁਨਹਿਰੀ ਅੱਖਰਾਂ 'ਚ ਨਾਮ ਕਿਰਪਾ ਸਿੰਘ ਦਾ ਆਇਆ।